ਕੁਝ ਸਮਾਂ ਪਹਿਲਾਂ ਇੱਕ ਬਹੁਤ ਜ਼ਿਆਦਾ ਚੰਗਾ ਘੋੜਾ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ ਤੇ ਅੱਜ ਹੈ ਜੀ ਇੱਕ ਅਪ੍ਰੈਲ। ਇੱਕ ਅਪ੍ਰੈਲ ਵਾਲੇ ਦਿਨ ਅਸੀਂ ਦੁਬਾਰਾ ਉਸੇ ਫਾਰਮ ਤੇ ਉਸੇ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਕਿਸੇ ਸਮੇਂ ਬੜਕ ਸੀ ਖੂਬਸੂਰਤ ਮਾਰਵਾੜੀ ਘੋੜੇ ਬਾਜ ਦੀ। ਜੀ ਹਾਂ, ਕੁਝ ਪੁਰਾਣੀਆਂ ਝਲਕਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸੀ ਵੱਡੇ ਕੱਦ ਦਾ ਖੂਬਸੂਰਤ ਘੋੜਾ ਬਾਜ। ਅੱਜ ਇੱਕ ਅਪ੍ਰੈਲ ਨੂੰ ਉਹ ਆਪਦੇ ਮਾਲਕਾਂ ਨੂੰ, ਪਰਿਵਾਰ ਨੂੰ ਤੇ ਘੋੜਾ ਪ੍ਰੇਮੀਆਂ ਨੂੰ ਛੱਡ ਕੇ ਤੁਰ ਗਿਆ ਸੀ। ਤੇ ਦੋਸਤੋ, ਕਹਿੰਦੇ ਆ ਨਾ ਕਿ ਸੱਚੇ ਦਿਲੋਂ ਅਰਦਾਸ ਕਰੀਏ ਤਾਂ ਅਰਦਾਸ ਪੂਰੀ ਹੁੰਦੀ ਹੈ। ਜਿਸ ਦਿਨ ਬਾਜ ਦੀ ਆਖਰੀ ਅਰਦਾਸ ਸੀ, ਉਸ ਸਮੇਂ ਬਹੁਤ ਸਾਰੇ ਘੋੜਾ ਪ੍ਰੇਮੀ ਉੱਥੇ ਆਏ। ਉਹਨਾਂ ਨੇ ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਕੀਤੀ ਕਿ ਹੇ ਪ੍ਰਮਾਤਮਾ, ਜਿੰਨਾ ਚੰਗਾ ਬਾਜ ਘੋੜਾ ਆਪ ਸੀ, ਇਸ ਫਾਰਮ ਤੇ ਦੁਬਾਰਾ ਭਾਗ ਲੱਗਣ ਤੇ ਬਾਜ ਵਰਗਾ ਘੋੜਾ ਫੇਰ ਆਵੇ। ਤੇ ਬਿਲਕੁਲ ਅੱਜ ਤੁਹਾਡੇ ਸਾਹਮਣੇ ਹੈ ਬਾਜ ਦਾ ਦੋਹਤਾ, ਜਿਸ ਦਾ ਨਾਮ ਹੈ ਫਰਜ਼ੰਦ। ਕਿ ਉੱਪਰ ਵਾਲੇ ਨੇ ਅਰਦਾਸ ਸੁਣੀ ਤੇ ਦੁਬਾਰਾ Baaz Stud farm ਤੇ ਬਾਜ ਦਾ ਦੋਹਤਾ ਦੁਬਾਰਾ ਖੜਾ ਹੋ ਗਿਆ। ਤੇ ਲਗਭਗ ਦੋ ਸਾਲ ਬਾਅਦ ਇੱਕ ਵਾਰ ਫਿਰ Baaz Stud farm ਤੇ ਇੱਕ ਨਵਾਂ ਵੀਡੀਓ ਬਣਿਆ ਤੇ ਤੁਹਾਡੇ ਸਾਰਿਆਂ ਲਈ ਉਹ ਵੀਡੀਓ ਜਲਦ ਲੈ ਕੇ ਆ ਰਹੇ ਹਾਂ।
ਜੀ
ਇੱਥੇ ਬਾਈ ਗੁਰਪ੍ਰੀਤ ਮੰਗੜ ਜੀ, ਬਾਈ ਸੁਰਿੰਦਰ ਮੰਗੜ ਜੀ ਦਾ ਫਾਰਮ ਹੈ, ਜਿਨ੍ਹਾਂ ਕੋਲ ਬਹੁਤ ਹੀ ਫੇਮਸ ਘੋੜਾ ਸੀਗਾ ਜੀ ਬਾਜ। ਬਿਲਕੁਲ ਉਹ ਦੁੱਖ ਹੁੰਦਾ ਇਹ ਗੱਲ ਕਹਿਣ ਲੱਗੇ ਆ ਜਲ ਸਾਹਿਬ ਕਿ ਬਹੁਤ ਫੇਮਸ ਘੋੜਾ ਸੀਗਾ।
ਬੜੇ ਦੁੱਖ ਦੀ,
ਇੱਕ ਸਮੇਂ ਉਹ ਘੋੜਾ ਇੱਥੇ ਸੀ, ਪਰ ਹੁਣ ਉਹ ਦੁਨੀਆ 'ਚ ਨਹੀਂ ਰਿਹਾ।
ਬਿਲਕੁਲ ਜੀ,
ਪਰ ਕਦੀ ਵੀ ਕੋਈ ਘੋੜੇ ਵਾਲਾ ਮਾਲਕ ਜਾਂ ਉਸ ਘੋੜੇ ਦੇ ਪ੍ਰੇਮੀ ਸੱਜਣ ਕਦੀ ਵੀ ਨਹੀਂ ਇਹ ਚਾਹਣਗੇ ਕਿ ਕਿਸੇ ਘੋੜੇ ਨੂੰ ਇਹ ਕਹਿਣਾ ਪਵੇ ਵੀ ਯਾਰ ਇਹਨਾਂ ਦੇ ਫਾਰਮ ਤੇ ਹੁੰਦਾ ਸੀ ਸ਼ੂਟ ਕਰਨ ਦਾ।
ਬਿਲਕੁਲ ਜੀ, ਸੀਗਾ, ਹੁੰਦਾ ਸੀਗਾ, ਬਿਲਕੁਲ।
ਤੇ ਚਾਹਲ ਸਾਹਿਬ, ਤੁਸੀਂ ਦੱਸਣ ਲੱਗੇ ਸੀ ਵੀ ਇਹ ਬਾਜ ਦਾ ਇਹ ਦੋਹਤਾ ਹੈ ਜੋ।
ਦੋਤਾ ਜੀ। ਹਾਂਜੀ, ਇਹ ਮੈਂ ਜਿਹੜੀ ਗੱਲ ਹਮੇਸ਼ਾ ਗੁਰਦੇਵ ਜੀ ਇੱਕ ਕਰਦਾ ਵਾਂ ਬਾਜ ਦੀ ਬੱਚੀਆਂ ਦੇ ਬਾਰੇ, ਇਹ ਉਹਦਾ ਸਬੂਤ ਆ, ਠੀਕ ਹੈ।
ਜੀ ਜੀ
ਇਹ ਉਹਦਾ ਸਬੂਤ ਦੇਣ ਲੱਗਾ ਕਿ ਇਹਦਾ ਪਿਓ ਜਿਹੜਾ ਵਾ ਉਹ ਇਕਾਹਠ ਬਾਹਠ ਇੰਚ ਦਾ ਤੇ ਇਹ ਖੀਰਾ ਅੱਜ ਵਾਟਰ ਸਕੇਲ ਪੈਂਹਠ ਇੰਚ ਹੋ ਗਿਆ ਵਾ। ਰਾਜਸਥਾਨ ਦੇ ਵੱਡੇ ਵੱਡੇ ਬਰੀਡਰ ਜਿਹੜੇ ਅੱਜ ਜਿਨ੍ਹਾਂ ਦੇ ਘਰ ਖੁਦ ਛਿਆਹਠ ਸਤਾਹਠ ਇੰਚ ਦੇ ਘੋੜੇ ਅੱਜ ਪ੍ਰੈਜ਼ੈਂਟ ਆ, ਉਸ ਟਾਈਮ ਤੇ ਮੈਨੂੰ ਖੁਦ ਕਹਿੰਦੇ ਰਹੇ ਆ, ਜਿੰਨ ਜਿਹੜੇ ਮੇਰੀ ਉਹ ਇੰਟਰਵਿਊ ਦੇਖਣਗੇ ਉਹਨਾਂ ਨੂੰ ਪਤਾ ਕਿ ਮੈਂ ਉਹਨਾਂ ਦੇ ਬਾਰੇ ਹੀ ਗੱਲ ਕਰਨ ਡਿਆ।
ਹੂੰ ਹੂੰ
ਉਹ ਕਹਿੰਦੇ ਸੀ ਕਿ ਬਾਹਠ ਤਰੇਹਠ ਇੰਚ ਤੋਂ ਉੱਤੇ ਮਾਰਵਾੜੀ ਘੋੜਾ ਨਹੀਂ ਹੁੰਦਾ, ਜਿਹੜੇ ਅਠਾਹਠ ਇੰਚ ਦੇ ਘੋੜੇ ਮਾਰਵਾੜੀ ਨਹੀਂ ਹੈਗੇ।
ਗੱਲ ਕਰ ਰਿਹਾ।
ਇਹ ਉਹ ਗੱਲ ਹੋ ਗਈ ਆ ਕਿ ਜਦੋਂ ਮਤਲਬ ਕਿ ਕੋਈ ਚੀਜ਼ ਆਪਾਂ ਅਚੀਵ ਨਾ ਕਰ ਛੱਡੀ ਉਹ ਹੋਵੇ ਸਾਡੇ ਕੋਲੋਂ ਤਾਂ ਉਹਨੂੰ ਅਸੀਂ ਭੰਡਣਾ ਸ਼ੁਰੂ ਕਰ ਦਿੰਦੇ।
ਹੂੰ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ।
ਇਸੇ ਤਰ੍ਹਾਂ ਹੀ ਬਾਜ ਇੱਕ ਨਾਰਮਲ ਸਧਾਰਨ ਘਰ ਦੇ ਵਿੱਚ ਘੋੜਾ ਖਲੋਤਾ ਸੀ, ਉਹਨੂੰ ਭੰਡਿਆ ਵੀ ਦੁਨੀਆ ਨੇ, ਸਭ ਕੁਝ ਹੀ ਕੀਤਾ ਜੋ ਪੋਸੀਬਲ ਹੋ ਸਕਦਾ ਸੀ।
ਹੂੰ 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 ਹੂੰ
ਤੇ ਉਸਨੇ ਬਾਜ ਨੇ ਪ੍ਰੂਫ ਦਿੱਤਾ ਕਿ ਮੈਂ ਕੀ ਕੁਝ ਪੈਦਾ ਕਰਦਾ ਵਾਂ।
ਹੂੰ
ਅੱਗੇ ਉਹਦੀਆਂ ਬੱਚੀਆਂ ਵੀ ਐਡੇ ਤਗੜੇ ਤਗੜੇ ਰਿਜ਼ਲਟ ਦੇ ਕੇ ਪ੍ਰੂਫ ਕਰਨ ਡੀਆਂ।
ਹੂੰ
ਤੁਸੀਂ ਇੱਕ ਗੱਲ ਮੇਰੀ ਹੋਰ ਯਾਦ ਰੱਖਿਓ, ਅੱਜ ਮੈਂ ਔਨ ਰਿਕਾਰਡ ਕਹਿਣ ਡਿਆ ਵਾਂ, ਜਦੋਂ ਵੀ ਵੱਡੇ ਘੋੜਿਆਂ ਦੇ ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਦੇ ਪਿੱਛੇ ਜਾਇਆ ਕਰਨਗੇ ਨਾ ਵੀ ਇਹ ਐਡਾ ਵੱਡਾ ਵਾ, ਇਹਦੇ ਪਿੱਛੇ ਬਲੱਡ ਲਾਈਨ ਕੀ ਆ, ਉਹਦੇ ਵਿੱਚ ਕਦੇ ਨਾ ਕਦੇ ਕਿਸੇ ਨਾ ਕਿਸੇ ਸਾਈਡ ਤੋਂ ਬਾਜ ਦੀ ਬੱਚੀ ਦਾ ਰੋਲ ਹੋਇਆ ਕਰੂਗਾ ਜੀ। ਇਹ ਮੇਰੇ ਤੋਂ ਭਾਵੇਂ ਸਾਰੇ ਮੇਰੀ ਕਾਪੀ ਕਰਕੇ ਰੱਖ ਲੈਣ।
ਕਿਆ ਬਾਤ ਹੈ, ਕਿਆ ਬਾਤ ਹੈ।